ਫਿਰੋਜ਼ਪੁਰ ਦੇ ਮੱਖੂ ਗੇਟ ਦੇ ਨਜ਼ਦੀਕ ਇੱਕ ILETS ਸੈਂਟਰ ਤੇ ਅ, ਅੱਗ ਲੱਗਣ ਦਾ ਮਾਮਲਾ ਜਿਹੜਾ ਉਹ ਸਾਹਮਣੇ ਆਇਆ। ਇਹ ਘਟਨਾ ਜਿਹੜੀ ਆ ਉਹ ਸਵੇਰ ਦੀ ਦੱਸੀ ਜਾ ਰਹੀ ਆ ਕਿ ਸ਼ਾਰਟ ਸਰਕਟ ਕਾਰਨ ਇਹ ਅੱਗ ਜਿਹੜੀ ਲੱਗੀ ਆ। ਸਭ ਤੋਂ ਪਹਿਲਾਂ ਤੁਹਾਨੂੰ ਅ, ਤਸਵੀਰਾਂ ਸਾਂਝੀਆਂ ਕਰ ਦਿੰਦੇ ਆ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਇਹ ਤਸਵੀਰਾਂ ਅ, ਫਿਰੋਜ਼ਪੁਰ ਦੇ ਮੱਖੂ ਗੇਟ ਦੇ ਨਜ਼ਦੀਕ ਇੱਕ ILETS ਸੈਂਟਰ ਦੀਆਂ ਹਨ, ਜਿੱਥੇ ਸ਼ਾਰਟ ਸਰਕਟ ਕਾਰਨ ਜਿਹੜੀ ਅੱਗ ਆ ਉਹ ਲੱਗੀ ਆ। ਮਾਲਕ ਦੇ ਦੱਸਣ ਮੁਤਾਬਕ ਸਵੇਰੇ ਜਦ ਉਹ ਆਏ ਤਾਂ ਉਹਨਾਂ ਨੇ ਜਦ ਏਸੀ ਔਨ ਕੀਤਾ ਤਾਂ ਇੱਕਦਮ ਅੱਗ ਜਿਹੜੀ ਆ ਉਹ ਪੈ ਗਈ, ਤਾਂ ਸਭ ਕੁਝ ਸੜ ਕੇ ਜਿਹੜਾ ਸੁਆਹ ਹੋ ਗਿਆ। ਕਾਫੀ ਨੁਕਸਾਨ ਜਿਹੜਾ ਉਹ ਦੱਸਿਆ ਜਾ ਰਿਹਾ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ILETS ਸੈਂਟਰ ਦੇ ਅੰਦਰ ਲੈਪਟਾਪ ਅਤੇ ਕੰਪਿਊਟਰ ਜਿਹੜੇ ਆ ਉਹ ਸੜ ਕੇ ਸੁਆਹ ਹੋ ਚੁੱਕੇ ਆ, ਤਾਂ ਭਾਰੀ ਨੁਕਸਾਨ ਜਿਹੜਾ ਉਹ ILETS ਸੈਂਟਰ ਦੇ ਮਾਲਕ ਦਾ ਜਿਹੜਾ ਹੋਇਆ। ਤਾਂ ਅ, ਇਸ ਘਟਨਾ ਨੂੰ ਲੈ ਕੇ ILETS ਸੈਂਟਰ ਦੇ ਮਾਲਕ ਅਤੇ ਉੱਥੇ ਮੌਜੂਦ ਲੋਕਾਂ ਦਾ ਕੀ ਕੁਝ ਕਹਿਣਾ ਹੈ, ਉਹ ਵੀ ਤੁਹਾਨੂੰ ਸੁਣਾਉਂਦੇ ਆ। ਤੇ ਮੌਕੇ ਤੇ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਵੀ ਜਿਹੜੀਆਂ ਉਹ ਪਹੁੰਚੀਆਂ ਸਨ, ਜਿਨ੍ਹਾਂ ਵੱਲੋਂ ਅੱਗ ਤੇ ਕਾਬੂ ਜਿਹੜਾ ਉਹ ਪਾਇਆ ਗਿਆ।
ਅੱਜ ਉਹ ਅ, ਅੱਗ ਦੀ ਵਾਰਦਾਤ ਹੋਈ ਹੈ ਸਰ, ਕੀ ਕਾਰਨ ਬਣਿਆ?
ਅ- ਅਕੈਡਮੀ ਸਾਡੀ ਨਾ ਸ਼ੋਰਟ ਸਰਕਿਟ ਹੋਇਆ ਪੀਟੀ ਰੂਮ ਦੇ ਵਿੱਚ ਤੇ ਅ, ਤਕਰੀਬਨ ਨੌਂ ਸਵਾ ਨੌ ਵਜੇ ਦੇ ਕਰੀਬ। ਅੱਜ ਜਦੋਂ ਅਸੀਂ ਅਕੈਡਮੀ ਖੋਲ੍ਹੀ ਤੇ ਉਦੋਂ ਅ, ਜਦੋਂ ਲਾਈਟਸ ਔਨ ਕੀਤੀਆਂ, ਏਸੀ ਔਨ ਕੀਤੇ ਤੇ ਉਦੋਂ ਕਿਤੇ ਸ਼ੋਰਟ ਸਰਕਿਟ ਹੋਇਆ ਤੇ ਉਦੋਂ ਅਸੀਂ ਕੋਸ਼ਿਸ਼ ਕੀਤੀ, ਸਾਡੇ ਕੋਲ ਸਿਲੰਡਰ ਹੈਗੇ ਸੀ ਜਿਹੜੇ, ਅਸੀਂ ਉਹਨਾਂ ਬੁਝਾਉਣ ਦੀ ਕੋਸ਼ਿਸ਼ ਕੀਤੀ। ਫਿਰ ਪਾਣੀ ਵੀ ਸਪਲਾਈ ਵੀ ਹੈਗੀ ਸੀ, ਬੁਝਾਉਣ ਦੀ ਕੋਸ਼ਿਸ਼ ਕੀਤੀ, ਲੇਕਿਨ ਧੂੰਆਂ ਜ਼ਿਆਦਾ ਹੋਣ ਕਰਕੇ ਸਾਨੂੰ ਬਾਹਰ ਆਉਣਾ ਪਿਆ। ਲੇਕਿਨ ਜਿਹੜੀ ਅ, ਉਸ ਤੋਂ ਬਾਅਦ ਅਸੀਂ ਫਾਇਰ ਬ੍ਰਿਗੇਡ ਨੂੰ ਕਾਲ ਕੀਤੀ, ਦਸ ਪੰਦਰਾਂ ਮਿੰਟ 'ਚ ਫਾਇਰ ਬ੍ਰਿਗੇਡ ਆ ਗਈ। ਦੋ ਫਾਇਰ ਬ੍ਰਿਗੇਡ ਆਈਆਂ ਸੀ ਤੇ ਤਕਰੀਬਨ ਅੱਧੇ ਕੁ ਘੰਟੇ ਵਿੱਚ ਜਿਹੜਾ ਅੱਗ ਤੇ ਕੰਟਰੋਲ ਪਾ ਲਿਆ। ਬਾਕੀ ਜਿਹੜੇ ਪੀਸੀਜ਼ ਹੈਗੇ ਆ, ਉਹਨਾਂ ਨੂੰ ਨੁਕਸਾਨ ਹੋਇਆ।
ਕੰਪਿਊਟਰ ਦਾ ਇੱਕ ਸਾਈਡ ਦਾ ਕਾਫੀ ਸੜ ਗਏ ਨਾ, ਉਹ ਤਾਂ ਸੜ ਗਏ ਇੱਕ
ਸਰ, ਕੰਪਿਊਟਰ ਵਗੈਰਾ ਦਾ?
ਹਾਂਜੀ,
ਪਾਸੇ।
ਕਿੰਨੇ ਕੰਪਿਊਟਰ ਸਰ?
ਅਰਾਊਂਡ ਵੀਹ ਕੰਪਿਊਟਰ ਹੈਗੇ ਸੀ ਜੀ।
ਕਾਰਨ ਸਰ ਸ਼ੋਰਟ ਸਰਕਟ?
ਹੋਰ ਸਰ।
ਸ਼ੋਰਟ ਸਰਕਟ।
ਮੌਕੇ ਤੇ ਫਾਇਰ ਬ੍ਰਿਗੇਡ ਆਈ?
ਹਾਂਜੀ।
ਇਹ ਕਿਹੜੀ ਜਗ੍ਹਾ?
ਇਹ ਦੇਸ ਸਮਾਜ ਕਾਲਜ ਰੋਡ ਤੇ ਹੈਗਾ ਜੀ, ਆਕਸਫੋਰਡ ਅਕੈਡਮੀ।
ਜਾਨੀ ਮਾਲੀ ਨੁਕਸਾਨ ਤੋਂ ਬਚਾਅ?
ਹਾਂਜੀ ਹਾਂਜੀ।
ਅੱਗ ਲੱਗੀ ਹੈ, ਕੀ ਕਾਰਨ ਬਣਿਆ?
ਇਹ ਸ਼ੋਰਟ ਸਰਕਟ ਹੋਇਆ। ਹਾਂਜੀ, ਏਸੀ ਨੂੰ ਅਹ, ਇਹਨਾਂ ਸਵੇਰੇ ਮੇਡ ਆਏ ਸੀਗੇ, ਉਹਨਾਂ ਨੇ ਸਫਾਈ ਵਗੈਰਾ ਕਰਨੀ ਸੀਗੀ ਤੇ ਉਹਨਾਂ ਨੇ ਸਵਿਚ ਵਗੈਰਾ ਔਨ ਕੀਤਾ, ਸ਼ਾਇਦ ਉਦੋਂ ਸ਼ੋਰਟ ਸਰਕਟ ਹੋ ਗਿਆ ਸੀ। ਉਹਦੇ ਕਰਕੇ ਧੂੰਆਂ ਹੀ ਧੂੰਆਂ ਅੰਦਰ ਜ਼ਿਆਦਾ ਹੋ ਗਿਆ, ਤਾਂ ਜਿਸ ਕਰਕੇ ਜ਼ਿਆਦਾ ਅੱਗ ਤਾਂ ਨਹੀਂ ਸੀਗੀ ਬਟ ਧੂੰਆਂ ਜ਼ਿਆਦਾ ਸੀ, ਠੀਕ ਹੈ ਨਾ ਜੀ।
ਕੀ ਦੱਸ ਰਹੇ ਸੀ, ਕਹਿੰਦੇ ਸ- ਸਿਲੰਡਰ ਵੀ ਸੀਗੇ ਅੰਦਰ?
ਸਿਲੰਡਰ ਇਹਨਾਂ ਦੇ ਆਪਦੇ ਪ- ਰੱਖੇ ਹੋਏ ਸੀਗੇ ਇਹਨਾਂ ਨੇ, ਫਾਇਰ ਸਿਲੰਡਰ ਰੱਖੇ ਹੋਏ ਸੀ, ਵਾਟਰ ਸਪਲਾਈ ਦਾ ਵੀ ਇਹਨਾਂ ਦਾ ਅਰੇਂਜਮੈਂਟ ਪੂਰਾ ਫੁੱਲ ਰੱਖਿਆ ਹੋਇਆ ਸੀ ਇਹਨਾਂ ਨੇ ਆਪਦਾ, ਬਟ ਕੀ ਵੀ ਧੂੰਏ ਕਰਕੇ ਵੇਖ ਨਹੀਂ ਸੀ ਰਿਹਾ ਕੁਛ ਵੀ ਵੀ ਜ਼ਿਆਦਾ ਫਾਇਰ ਨਹੀਂ ਕੀਤੀ। ਉਹ ਬਾਅਦ ਚ ਇਹਨਾਂ ਦਾ ਐਮਰਜੈਂਸੀ ਗੇਟ ਪਿਆ, ਪਿੱਛੋਂ ਦੀ ਖੋਲ੍ਹਿਆ, ਫਿਰ ਅੰਦਰ ਜਾ ਕੇ ਅੱਗ ਤੇ ਕਵਰ ਪਾਇਆ।
ਬਾਕੀ ਜਾਨੀ ਮਾਲੀ ਨੁਕਸਾਨ ਤੋਂ ਬਚਾਅ ਜੀ।
ਨਹੀਂ, ਜਾਨੀ ਮਾਲੀ ਨੁਕਸਾਨ ਕੋਈ ਨਹੀਂ, ਬਾਕੀ ਠੀਕ ਹੈ ਸਾਰਾ ਕੁਛ।
ਕਿੰਨਾ ਕੁ ਨੁ- ਕਿੰਨਾ ਕੁ ਨੁਕਸਾਨ ਹੋ ਗਿਆ?
ਤਕਰੀਬਨ ਇਹਨਾਂ ਦਾ ਤਿੰਨ ਤੋਂ ਚਾਰ ਲੱਖ ਰੁਪਏ ਦੇ ਅੰਦਰ ਨੀਅਰ ਅਬਾਊਟ ਲੱਗ ਰਹੀ ਹੈ ਵੀ ਜਿਸ ਹਿਸਾਬ ਨਾਲ ਇਹਨਾਂ ਦੇ ਪੀਸੀ, ਹਾਂ, ਪੀਸੀ ਵਗੈਰਾ ਵੀ ਹੈਗੇ ਸੀਗੇ, ਕੁਛ ਪੀਸੀ ਵਗੈਰਾ ਵੀ ਲੱਗੇ ਸੀਗੇ।
ਕੰਪਿਊਟਰ ਸੜ ਗਏ ਨਾ।
ਇਹ ਮੱਖੂ ਗੇਟ ਵਿਖੇ ਜਿਹੜੀ ਵਾਰਦਾਤ ਹੋਈ ਹੈ, ਅੱਗ ਲੱਗਣ ਦਾ ਕੀ ਕਾਰਨ ਬਣਿਆ?
ਇਹ ਅੱਗ ਲੱਗਣ ਦਾ ਕਾਰਨ ਜੀ ਏਸੀ ਬਲਾਸਟ ਦੱਸਿਆ ਜਾ ਰਿਹਾ, ਏਸੀ ਤੋਂ ਅੱਗ ਲੱਗੀ ਹੈ ਜੀ। ਸਾਨੂੰ ਤਕਰੀਬਨ ਨੌਂ ਚਾਲੀ ਤੇ ਕਾਲ ਆਈ ਹੈ ਜੀ ਕੰਟਰੋਲ ਰੂਮ ਤੋਂ ਵੀ ਅੱਗ ਬਹੁਤ ਜ਼ਿਆਦਾ ਤੇ ਗੱਡੀਆਂ ਲੈ ਜਾਓ। ਮੌਕੇ ਤੇ ਗੱਡੀਆਂ ਪਹੁੰਚੀਆਂ ਨੇ ਜੀ ਤੇ ਅੱਗ ਤੇ ਕਾਬੂ ਪਾਇਆ ਗਿਆ ਜੀ।
ਕੀ ਸਥਿਤੀ ਸੀ ਜਦੋਂ ਤੁਸੀਂ ਆਏ, ਕੀ ਸਥਿਤੀ ਸੀ?
ਹਾਂਜੀ। ਜਦੋਂ ਅਸੀਂ ਆਏ ਜੀ, ਅੱਗ ਬਹੁਤ ਜ਼ਿਆਦਾ ਸੀ, ਕੰਟਰੋਲ ਤੋਂ ਬਾਹਰ ਸੀ, ਧੂੰਆਂ ਬਹੁਤ ਕਾਫੀ ਸੀ, ਧੂੰਆਂ ਬਹੁਤ ਜ਼ਹਿਰੀਲਾ ਵੀ ਸੀ।
ਕਿੰਨੇ ਮੁਲਾਜ਼ਮਾਂ ਨੇ ਆ ਕੇ ਕਾਬੂ ਪਾਇਆ ਗਿਆ?
ਅਸੀਂ ਤਕਰੀਬਨ ਜੀ ਛੇ ਤੋਂ ਸੱਤ ਮੁਲਾਜ਼ਮ ਮੌਕੇ ਤੇ ਪਹੁੰਚੇ ਤੇ ਅੱਗ ਤੇ ਕਾਬੂ ਪਾਇਆ ਜੀ।
ਹੁਣ ਸਥਿਤੀ ਨੋਰਮਲ?
ਹਾਂਜੀ ਹਾਂਜੀ, ਬਹੁਤ ਨਾਰਮਲ ਹੈ ਜੀ ਹੁਣ ਤਾਂ।
ਕਿੰਨਾ ਕੁ ਨੁਕਸਾਨ ਹੋ ਗਿਆ?
ਨਾ ਸਰ ਜੀ, ਮੌਕੇ ਦਾ ਅੰਦਾਜ਼ਾ ਨਹੀਂ ਲਾ ਸਕਦੇ ਜੀ, ਨਾ ਨੁਕਸਾਨ।
ਹੁਣ ਆਟੋ ਕੰਟਰੋਲ ਸਾਰਾ ਓਕੇ?
ਹਾਂਜੀ ਹਾਂਜੀ, ਓਕੇ ਹੈ ਜੀ।
ਹੋ ਗਿਆ।